ਨਿਊ ਅੰਮ੍ਰਿਤਸਰ ਪਹੁੰਚੇ ਆ, ਇੱਥੇ ਫਿਸ਼ਾਂ ਦਾ ਮੇਲਾ ਲੱਗਾ ਹੋਇਆ, ਬਹੁਤ ਵਧੀਆ ਮੇਲਾ। ਤੁਸੀਂ ਵੀ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ, ਬਹੁਤ ਵਧੀਆ।
ਅੰਮ੍ਰਿਤਸਰ ਅੱਗੇ ਵੀ ਕਦੀ ਮੇਲੇ ਵਾਹਵਾ ਲੱਗਦੇ ਆ, ਪਹਿਲੀ ਵਾਰੀ ਲੱਗਾ?
ਹਾਂਜੀ, ਪਹਿਲਾਂ ਵੀ ਇੱਥੇ ਫਿਸ਼ਾਂ ਦਾ ਮੇਲਾ ਲੱਗਾ ਹੋਇਆ ਵਾ, ਹੁਣ ਨੈਕਸਟ ਟਾਈਮ ਲੱਗਾ ਹੋਇਆ। ਉਹ ਦੋ ਹਜ਼ਾਰ ਚੌਵੀ ਵਿੱਚ ਲੱਗਾ ਸੀ, ਹੁਣ ਦੋ ਹਜ਼ਾਰ ਛੱਬੀ ਵਿੱਚ ਲੱਗਾ ਹੋਇਆ।
ਬੜਾ ਵਧੀਆ ਰਿਸਪੌਂਸ ਮਿਲ ਰਿਹਾ ਜੀ, ਬੜਾ ਅੱਛਾ ਕਰਾਊਡ ਵੀ ਅੱਛਾ ਹੈ, ਹਰ ਚੀਜ਼ ਵਧੀਆ ਹੈ।
ਹੂੰ
ਇਹ ਜਿਹੜਾ ਕਨਸੈਪਟ ਹੈ, ਸਾਡੇ ਜਿਹੜੇ ਬਾਊ ਜੀ ਸਾਡੇ ਬੜੇ ਅਜ਼ੀਜ਼ ਹੈ, ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਕਨਸੈਪਟ ਲਿਆਂਦਾ ਜੀ।
ਬਸ ਬਹੁਤ ਵਧੀਆ ਲੱਗ ਰਿਹਾ ਜੀ ਮੇਲਾ ਦੇਖਣ ਚ। ਪਹਿਲਾਂ ਵੀ ਆਇਆ ਸੀਗਾ ਮੇਲਾ ਇੱਥੇ, ਲੇਕਿਨ ਇਸ ਮੇਲੇ ਦਾ ਕੁਝ ਅਲੱਗ ਹੀ ਫੀਲ ਆ ਰਿਹਾ ਕਿ ਇੱਥੇ ਫਿਸ਼ਿਸ ਵਗੈਰਾ ਜਿਹੜੀਆਂ ਆਈਆਂ ਹੋਈਆਂ ਨੇ, ਬਹੁਤ ਅੱਛੀਆਂ ਲੱਗ ਰਹੀਆਂ ਨੇ।
ਹੂੰ ਹੂੰ
ਮੈਂ ਆਪਣੀ ਸਾਰੀ ਫੈਮਿਲੀ ਲੈ ਕੇ ਆਇਆ ਹੋਇਆ।
ਤੁਹਾਨੂੰ ਲੱਗਦਾ ਨਹੀਂ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਨੇ, ਕਿਹੜਾ ਪਰਿਵਾਰਕ ਨਾਲ ਇੱਥੇ ਜੇ?
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਸ ਵਾਰੀ ਮੇਲੇ ਤੇ ਬਹੁਤ ਲੱਗਣੇ ਚਾਹੀਦੇ। ਜਿਵੇਂ ਆਪਾਂ ਸਿਨੇਮਾ ਘਰਾਂ ਦੇ ਵਿੱਚ ਦੇਖਦੇ ਅੱਜ ਕੱਲ੍ਹ, ਉਹ ਮੂਵੀਜ਼ ਨਹੀਂ ਰਹਿ ਚੁੱਕੀਆਂ ਹੈ ਨਾ, ਜੋ ਆਪਣੀ ਫੈਮਿਲੀ ਨਾਲ ਦੇਖ ਸਕੀਏ ਹੈ ਨਾ।
ਹੂੰ
ਕੋਈ ਸੌਂਗਸ ਵਗੈਰਾ ਜਿਹੜੇ ਹੈਗੇ ਨੇ, ਉਹ ਅੱਛੇ ਨਹੀਂ ਕਦੇ। ਇੱਥੇ ਆਪਣੀ ਵੇਖੋ ਫੈਮਿਲੀ ਵਾਲਾ ਮਾਹੌਲ ਹੈ ਸਾਰਾ, ਬੱਚਿਆਂ ਨੂੰ ਆਪਣਾ ਲੈ ਕੇ ਆ ਰਹੇ ਹਾਂ, ਬਹੁਤ ਵਧੀਆ ਲੱਗਾ।
ਮੇਰਾ ਨਾਮ ਕਿਰਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ ਦੇ ਜੰਡਿਆਲਾ ਗੁਰੂ।
ਤੇ ਅੱਜ ਕਿਹੜੀ ਜਗ੍ਹਾ ਪੁੱਜੇ ਹੋ ਤੇ ਕੀ ਵੇਖਿਆ?
ਨਿਊ ਅੰਮ੍ਰਿਤਸਰ ਪਹੁੰਚੇ ਆ, ਇੱਥੇ ਫਿਸ਼ਾਂ ਦਾ ਮੇਲਾ ਲੱਗਾ ਹੋਇਆ, ਬਹੁਤ ਵਧੀਆ ਮੇਲਾ। ਤੁਸੀਂ ਵੀ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ, ਬਹੁਤ ਵਧੀਆ।
ਅੰਮ੍ਰਿਤਸਰ ਅੱਗੇ ਵੀ ਕਦੀ ਮੇਲੇ ਵਾਹਵਾ ਲੱਗਦੇ ਆ, ਪਹਿਲੀ ਵਾਰੀ ਲੱਗਾ?
ਹਾਂਜੀ, ਪਹਿਲਾਂ ਵੀ ਇੱਥੇ ਫਿਸ਼ਾਂ ਦਾ ਮੇਲਾ ਲੱਗਾ ਹੋਇਆ ਵਾ, ਹੁਣ ਨੈਕਸਟ ਟਾਈਮ ਲੱਗਾ ਹੋਇਆ। ਉਹ ਦੋ ਹਜ਼ਾਰ ਚੌਵੀ ਵਿੱਚ ਲੱਗਾ ਸੀ, ਹੁਣ ਦੋ ਹਜ਼ਾਰ ਛੱਬੀ ਵਿੱਚ ਲੱਗਾ ਹੋਇਆ।
ਚੌਵੀ ਨਾਲੋਂ ਕਿੰਨਾ ਕੁ ਡਿਫਰੈਂਟ ਹੈ?
ਕੁਝ ਖਾਸ ਨਹੀਂ ਵੈਸੇ।
ਹੂੰ ਦੇਖਣ ਯੋਗ ਹੈ, ਫੈਮਿਲੀ ਨਾਲ ਆ ਸਕਦੇ ਲੋਕ?
ਹਾਂ, ਬਹੁਤ ਵਧੀਆ ਦੇਖਣ ਯੋਗ।
ਇਸ ਤੋਂ ਪਹਿਲੇ ਇਹ ਹੁਣ ਓਰੀਜਨਲ ਜਿਹੜੀ ਹੈਗੀ ਹੈ ਉਹ ਫਿਸ਼ ਬਣੀ ਹੈ, ਬਾਕੀ ਉਸ ਤਰ੍ਹਾਂ ਹੋਰ ਆਉਂਦੀਆਂ ਨੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ? ਜਿਵੇਂ ਜਲ ਪਰੀ ਹੈ, ਓਰੀਜਨਲ ਹੈਗੀ ਹੈ ਜਲ ਪਰੀ।
ਉਹ ਹਾਂਜੀ, ਓਰੀਜਨਲ ਨਹੀਂ ਆ,
ਹੂੰ
ਹਾਂ, ਹਾਂਜੀ ਹਾਂਜੀ
ਲੇਡੀਜ਼ ਬਣੀ ਹੋਈ ਆ।
ਠੀਕ
ਹਾਂਜੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ?
ਹਾਂਜੀ, ਬਹੁਤ ਵਧੀਆ ਹੈਗਾ ਵਾ।
ਹਾਂਜੀ। ਹੂੰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਠੀਕ।
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਕਿ ਤੁਸੀਂ ਵੀ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ, ਬਹੁਤ ਵਧੀਆ ਦੇਖਣ ਯੋਗ ਹੈਗਾ, ਇੰਜੋਏ ਕਰੋ ਆਣ ਕੇ।
ਠੀਕ।
ਅੱਜ ਦੀ ਪਰਿਵਾਰ ਸਮੇਤ ਆਏ ਹੋ ਜੀ?
ਹਾਂਜੀ, ਫੁੱਲ ਫੈਮਿਲੀ ਸਮੇਤ।
ਸਚਿਨ ਸ਼ਰਮਾ ਜੀ।
ਇਹ ਅੰਮ੍ਰਿਤਸਰ ਦੇ ਰਹਿਣ ਵਾਲੇ?
ਹਾਂਜੀ ਹਾਂਜੀ ਹਾਂਜੀ।
ਅਹ ਸਰ, ਅੰਮ੍ਰਿਤਸਰ 'ਚ ਕਿਹੜਾ ਮੇਲਾ ਲੱਗਾ ਹੈ, ਕਿੱਦਾਂ ਦਾ ਇੱਥੇ ਉਪਰਾਲਾ ਵੇਖ ਰਹੇ ਹੋ ਤੇ ਕਿੱਦਾਂ ਦਾ ਮਾਹੌਲ?
ਬੜਾ ਵਧੀਆ ਰਿਸਪੌਂਸ ਮਿਲ ਰਿਹਾ ਜੀ, ਬੜਾ ਅੱਛਾ ਕਰਾਊਡ ਵੀ ਅੱਛਾ ਹੈ, ਹਰ ਚੀਜ਼ ਵਧੀਆ ਹੈ।
ਹੂੰ
ਇਹ ਜਿਹੜਾ ਕਨਸੈਪਟ ਹੈ, ਸਾਡੇ ਜਿਹੜੇ ਬਾਊ ਜੀ ਸਾਡੇ ਬੜੇ ਅਜ਼ੀਜ਼ ਹੈ, ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਕਨਸੈਪਟ ਲਿਆਂਦਾ ਜੀ।
ਹੂੰ। ਅਹ ਅੰਮ੍ਰਿਤਸਰ 'ਚ ਅੱਗੇ ਵੀ ਕਦੀ ਬੜੇ ਮੇਲੇ ਲੱਗੇ ਨੇ, ਇਹੋ ਜਿਹਾ ਕਨਸੈਪਟ ਪਹਿਲੀ ਵਾਰੀ ਆਇਆ, ਲੋਕਾਂ ਵੱਲੋਂ ਕਿੰਨਾ ਕੁ ਪਿਆਰ ਮਿਲਿਆ?
ਬਹੁਤ ਜ਼ਿਆਦਾ ਜੀ, ਜਿੰਨਾ ਕਵਾਂ ਉਨਾ ਘੱਟ ਹੈ, ਤਹਿ ਦਿਲੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ।
ਹੂੰ। ਅਹ ਅੱਗੇ ਦੀ ਕਰਾਊਡ ਨੂੰ ਦੇਖਦੇ ਹੋਏ ਹੁਣ ਉਹਨਾਂ ਨੇ ਛੱਬੀ ਅ, ਜਨਵਰੀ ਤੱਕ ਕਰ ਦਿੱਤਾ ਹੋਇਆ, ਤੇ ਉਹਨੂੰ ਕਿੱਦਾਂ ਦੇਖਦੇ ਹੋ?
ਹਾਂਜੀ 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 ਹਾਂਜੀ। ਛੱਬੀ ਜਨਵਰੀ ਵੀ ਵਧੀਆ ਜੀ, ਛੱਬੀ ਜਨਵਰੀ ਤੱਕ ਉਹਨਾਂ ਨੇ ਕਰਾਊਡ ਕਰਤਾ, ਵਧੀਆ ਰਿਸਪੌਂਸ ਅੱਛਾ ਮਿਲ ਰਿਹਾ ਹੈ, ਇਸ ਕਰਕੇ ਉਹਨਾਂ ਨੇ ਛੱਬੀ ਜਨਵਰੀ ਤੱਕ ਕਰਤਾ ਜੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ?
ਸ਼ਹਿਰ ਵਾਸੀਆਂ ਨੂੰ ਇਹੋ ਹੀ ਅਪੀਲ ਹੈ ਜੀ, ਜੀ ਹੂਮ ਹੁਮਾਰਾ ਲੈ ਕੇ ਪੂਰੇ ਪਰਿਵਾਰ ਸਮੇਤ ਆਓ। ਇਹ ਪਹਿਲੀ ਵਾਰੀ ਮਰਮਡ ਸ਼ੋਅ ਜਿਹੜਾ ਲੱਗਾ ਜੇ, ਫਸਟ ਟਾਈਮ ਲੱਗਾ ਜੇ ਅੰਮ੍ਰਿਤਸਰ ਦੇ ਵਿੱਚ। ਸਾਡੇ ਜਿਹੜੇ ਬਾਊ ਜੀ ਹੈ, ਅਯੋਧਿਆ ਪ੍ਰਕਾਸ਼ ਜੀ ਨਾਮ ਹੈ ਜੀ ਉਹਨਾਂ ਦਾ, ਇਹ ਉਹਨਾਂ ਨੇ ਕਨਸੈਪਟ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਲਿਆਂਦਾ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਨਵੀਂ ਚੀਜ਼ ਵੇਖਣ ਨੂੰ ਮਿਲੇਗੀ?
ਬਹੁਤ ਜ਼ਿਆਦਾ ਜੀ, ਹਰ ਚੀਜ਼ ਨਵੀਂ ਹੈ ਜੀ। ਇਹ ਤੇ ਜਿਹੜਾ ਕਨਸੈਪਟ ਲਿਆਂਦਾ ਹੈ ਇਹੋ ਹੀ ਨਵਾਂ ਜੀ, ਇਹਦੇ ਨਾਲ ਹੀ ਬਹੁਤ ਜ਼ਿਆਦਾ ਕਰਾਊਡ ਹੈ। ਬੜਾ ਅੱਛਾ, ਸਾਰੀ ਅ, ਪੂਰਾ ਆਉਂਦੇ ਆ, ਸਾਰੀ ਫੈਮਲੀਆਂ ਆਉਂਦੀਆਂ, ਬੜਾ ਅੱਛਾ ਰਿਸਪੌਂਸ ਹੈ।
ਹਾਂ।
ਸਰ, ਟਾਈਮਿੰਗ ਕਿੰਨੇ ਵਜੇ ਤੱਕ ਹੈ, ਕਿੰਨੇ ਵਜੇ ਤੱਕ ਹੋਏਗੀ?
ਟਾਈਮ ਹੈਗਾ ਜੀ, ਸਵੇਰੇ ਬਾਰਾਂ ਵਜੇ ਓਪਨ ਹੋ ਜਾਂਦਾ ਜੀ, ਰਾਤੀ ਦਸ ਵਜੇ ਤੱਕ ਹੈ। ਔਰ ਜਿਹੜਾ ਮਰਮਡ ਸ਼ੋਅ ਹੈ, ਉਹ ਚਾਰ ਵਜੇ ਸ਼ੋਅ ਸ਼ੁਰੂ ਹੁੰਦਾ ਜੀ, ਰਾਤੀ ਦਸ ਵਜੇ ਤੱਕ ਹੁੰਦਾ ਜੀ।
ਠੀਕ ਹੈ।
ਠੀਕ।
ਤੇ ਅੱਜ ਅੰਮ੍ਰਿਤਸਰ ਮੇਲਾ ਵੇਖਣ ਪੁੱਜੇ ਹੋ, ਕੀ ਕਹਿਣਾ?
ਬਸ ਬਹੁਤ ਵਧੀਆ ਲੱਗ ਰਿਹਾ ਜੀ ਮੇਲਾ ਦੇਖਣ ਚ। ਪਹਿਲਾਂ ਵੀ ਆਇਆ ਸੀਗਾ ਮੇਲਾ ਇੱਥੇ, ਲੇਕਿਨ ਇਸ ਮੇਲੇ ਦਾ ਕੁਝ ਅਲੱਗ ਹੀ ਫੀਲ ਆ ਰਿਹਾ ਕਿ ਇੱਥੇ ਫਿਸ਼ਿਸ ਵਗੈਰਾ ਜਿਹੜੀਆਂ ਆਈਆਂ ਹੋਈਆਂ ਨੇ, ਬਹੁਤ ਅੱਛੀਆਂ ਲੱਗ ਰਹੀਆਂ ਨੇ।
ਹੂੰ ਹੂੰ
ਮੈਂ ਆਪਣੀ ਸਾਰੀ ਫੈਮਿਲੀ ਲੈ ਕੇ ਆਇਆ ਹੋਇਆ।
ਤੁਹਾਨੂੰ ਲੱਗਦਾ ਨਹੀਂ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਨੇ, ਕਿਹੜਾ ਪਰਿਵਾਰਕ ਨਾਲ ਇੱਥੇ ਜਿਹੜੇ?
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਇਸ ਵਾਰੀ ਮੇਲੇ ਤੇ ਬਹੁਤ ਲੱਗਣੇ ਚਾਹੀਦੇ। ਜਿਵੇਂ ਆਪਾਂ ਸਿਨੇਮਾ ਘਰਾਂ ਦੇ ਵਿੱਚ ਦੇਖਦੇ, ਅੱਜ ਕੱਲ੍ਹ ਉਹ ਮੂਵੀਜ਼ ਨਹੀਂ ਰਹਿ ਚੁੱਕੀਆਂ ਹੈ ਨਾ, ਜੋ ਆਪਣੀ ਫੈਮਿਲੀ ਨਾਲ ਦੇਖ ਸਕੀਏ ਹੈ ਨਾ।
ਹੂੰ
ਕੋਈ ਸੌਂਗਸ ਵਗੈਰਾ ਜਿਹੜੇ ਹੈਗੇ ਨੇ, ਉਹ ਅੱਛੇ ਨਹੀਂ ਕਦੇ। ਇੱਥੇ ਆਪਣੀ ਵੇਖੋ ਫੈਮਿਲੀ ਵਾਲਾ ਮਾਹੌਲ ਹੈ ਸਾਰਾ, ਬੱਚਿਆਂ ਨੂੰ ਆਪਣਾ ਲੈ ਕੇ ਆ ਰਹੇ ਹਾਂ, ਬਹੁਤ ਵਧੀਆ ਲੱਗਾ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਆ ਰਹੇ ਹਾਂ। ਹਾਂਜੀ
ਵੀ, ਅਹ, ਅਸੀਂ ਵੀ ਛੋਟੇ ਹੁੰਦੇ ਸੀ, ਪਿੰਡਾਂ 'ਚ ਜਾ ਕੇ ਇਹੋ ਜਿਹੇ ਮੇਲੇ ਦੇਖੀਦੇ ਸੀਗੇ, ਉਹ ਅਲੋਪ ਹੋ ਗਏ ਸੀ ਕੁਛ।
ਹਾਂਜੀ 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 ਉਹੀ ਨਾ, ਉਹ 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 ਲੋ ਉਹ ਖਤਮ ਹੋ ਗਿਆ ਸਾਰੇ। ਇਸ ਕਰਕੇ ਬੱਚਿਆਂ ਨੂੰ ਆਪਾਂ ਲੈ ਕੇ ਆਏ ਹਾਂ ਕਿ ਅੱਜ ਦੇਖਣ। ਸਾਨੂੰ ਖੁਸ਼ੀ ਹੁੰਦੀ ਸੀਗੀ, ਸਾਲ ਪਹਿਲਾਂ ਹੀ ਕੋਈ ਮੇਲਾ ਆਉਣਾ, ਪਿੰਡ ਦਾ ਮੇਲਾ ਹੋਣਾ, ਸ਼ਹਿਰ ਦਾ ਮੇਲਾ ਹੋਣਾ, ਵੀ ਆਪਾਂ ਜਾਣਾ ਹੈ ਜੀ, ਤਿਆਰੀਆਂ ਕਰਨੀਆਂ। ਹੁਣ ਉਹ ਸਭ ਕੁਝ ਤਾਂ ਖਤਮ ਹੋ ਚੁੱਕਾ।
ਤਾਂ ਲੱਗਦਾ ਨਹੀਂ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ?
ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੇ ਉਪਰਾਲੇ ਟਾਈਮ ਟੂ ਟਾਈਮ ਕਰਦੇ ਰਹਿਣ ਸਕੂਲਾਂ ਵਾਲੇ ਬੱਚਿਆਂ ਨੂੰ, ਹੈ ਨਾ।
ਹੂੰ
ਦੇਖੋ, ਪਹਿਲਾਂ ਇੱਕ ਸਾਡੇ ਸਕੂਲ ਟਾਈਮ ਸੀਗੀ, ਇੱਕ ਫਿਲਮ ਆਈ ਸੀਗੀ ਕੋਈ, ਮੰਨ ਲਓ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈ।
ਹੂੰ
ਸਕੂਲ ਦੀ ਐਫਰਟ ਕਰਦੀ ਸਰਕਾਰਾਂ ਉਹਨਾਂ ਨੂੰ, ਹੈ ਨਾ, ਗਾੜੀ ਕਰਦੇ ਸੀਗੇ।
ਹੂੰ।
ਅੱਜ ਕੱਲ੍ਹ ਉਹ ਕੁਝ ਨਹੀਂ ਰਹਿ ਚੁੱਕਾ ਹੈਗਾ ਸਕੂਲਾਂ ਦੇ ਵਿੱਚ।
ਅਹ ਤੁਹਾਨੂੰ ਲੱਗਦਾ ਨਹੀਂ ਵਿਦੇਸ਼ੀ ਕਲਚਰ ਨੂੰ ਜ਼ਿਆਦਾਤਰ ਅੱਜ ਕੱਲ੍ਹ ਅਪਣਾ ਰਹੇ ਨੇ ਲੋਕ?
ਨਹੀਂ, ਬਿਲਕੁਲ, ਵਿਦੇਸ਼ੀ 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 ਕਲਚਰ ਤੇ ਸਹੀ ਗੱਲ ਆ ਤੁਹਾਡੀ ਕਿ ਵਿਦੇਸ਼ੀ ਕਲਚਰ ਆ ਚੁੱਕਾ ਸਾਡੇ ਪੰਜਾਬ 'ਚ ਵੀ।
ਹੂੰ ਹੂੰ ਤੁਹਾਨੂੰ ਲੱਗਦਾ ਨਹੀਂ ਇਹੋ ਜਿਹੇ ਦੇ ਨਾਲ ਕਲਚਰ ਬਚਾਉਣ ਵਾਲੀ ਕੋਸ਼ਿਸ਼ ਹੈਗੀ ਹੈ?
ਕਲਚਰ ਬਚਾਉਣ ਵਾਲੀ ਕੋਸ਼ਿਸ਼ ਸਰ ਆਪਾਂ ਨੂੰ ਸਾਰਿਆਂ ਨੂੰ ਹੀ ਐਫਰਟ ਕਰਨੀ ਪੈਣੀ ਇਹਦੇ ਵਿੱਚ। ਸਰਕਾਰਾਂ ਇਹਦੇ ਤੇ ਵਿੱਚ ਭਾਵੇਂ ਤੁਸੀਂ ਕਿ ਕੋਈ ਵੀ ਸਰਕਾਰ, ਆਪਾਂ ਚਲੋ ਨਾਮ ਨਹੀਂ ਲੈਂਦੇ ਕਿਸੇ ਦਾ, ਜਿਹੜੀ ਵੀ ਕੋਈ ਸਰਕਾਰ ਆਏਗੀ ਹੈ ਨਾ, ਉਹਨਾਂ ਨੇ ਆਪਣਾ ਹੀ ਕਰਨਾ। ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਆਪਣਾ ਹੀ ਐਫਰਟ ਕਰਨਾ ਪੈਣਾ, ਆਪਣੇ ਬੱਚਿਆਂ ਨੂੰ ਕੁਛ ਇੱਦਾਂ ਦੇ ਕੋਈ ਜੋ ਸਹੀ ਲੱਗਦੇ ਮੇਲੇ ਵਗੈਰਾ 'ਤੇ ਲੈ ਕੇ ਆਓ, ਘੁਮਾ ਕੇ।
ਹੁਣ ਅੱਜ ਇੰਜੋਏ ਕੀਤਾ ਇੱਥੇ?
ਬਹੁਤ ਇੰਜੋਏ ਕੀਤਾ ਜੀ, ਬਹੁਤ ਇੰਜੋਏ।
ਅਹ ਸ਼ਹਿਰ ਵਾਸੀਆਂ ਨੂੰ ਕੀ ਅਪੀਲ
ਸ਼ਹਿਰ ਵਾਸੀ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਓ, ਵਧੀਆ ਇੰਜੋਏ ਕਰੋ ਸਰ।
ਸਾਹਿਬ ਸਿੰਘ ਹੈ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਕੈਨੇਡਾ ਤੋਂ ਆਏ ਹਾਂ।
ਓਕੇ, ਤੇ ਅੰਮ੍ਰਿਤਸਰ 'ਚ?
ਅੰਮ੍ਰਿਤਸਰ 'ਚ ਹਾਂਜੀ ਹੈਗੇ, ਅੰਮ੍ਰਿਤਸਰ ਤੋਂ ਆ, ਪਰ ਹੁਣ ਅ, ਛੁੱਟੀਆਂ ਮਨਾਉਣ ਆਏ ਦੋ ਮਹੀਨੇ 'ਚ।
ਇਹ ਜਿਹੜਾ ਮੇਲਾ ਲੱਗਿਆ, ਕਿੱਦਾਂ ਦਾ ਅਹ, ਲੱਗਾ ਤੁਹਾਨੂੰ ਕਿਹੜਾ ਮੇਲਾ ਜੀ?
ਇਹ ਤੇ ਮੈਨੂੰ ਆਪਣੇ ਬਚਪਨ ਦੀ ਯਾਦ ਆ ਗਈ ਹੈ ਜੀ।
ਹਾਂ।
ਸੋ ਅਸੀਂ ਵੀ ਆ ਸਿੰਦਬਾਦ ਆ ਸਾਰੇ ਝੂਟੇ ਲੈਂਦੇ ਹੁੰਦੇ ਸੀ ਤੇ ਕੋਠੇ ਸਾਹਿਬ ਦੇ ਮੇਲੇ ਵੱਲੇ ਜਾਂਦੇ ਹੁੰਦੇ ਸੀ।
ਹੂੰ ਹੂੰ
ਹੁਣ ਆਪਣਾ ਬੱਚਾ ਆ, ਉਹ ਆਇਆ, ਉਹ ਬੜਾ ਇੰਜੋਏ ਕਰਨ ਦਿਆ ਆ, ਬਹੁਤ ਹੀ ਵਧੀਆ ਲੱਗਾ ਵਾ।
ਆਪਣੀ ਫੈਮਿਲੀ ਨਾਲ ਆਏ ਹੋ?
ਹਾਂ, ਮੈਂ ਵਾਈਫ ਤੇ ਨਹੀਂ ਆਈ, ਛੋਟਾ ਬੇਟਾ ਤੇ ਘਰੇ ਆ, ਉਹ ਛੋਟਾ ਆ ਤੇ ਇਹਦੇ ਨਾਲ
ਅਹ ਸਰ, ਅੰਮ੍ਰਿਤਸਰ 'ਚ ਪਹਿਲੀ ਵਾਰੀ ਇਹੋ ਜਿਹਾ ਸ਼ੋਅ ਲੱਗਾ ਹੈ, ਕਿੱਦਾਂ ਦੇਖਦੇ ਹੋ? ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਬਹੁਤ ਗੁੱਡ ਅਰੇਂਜਮੈਂਟ, ਮੈਨੂੰ ਵਧੀਆ ਲੱਗਾ ਵਾ। ਸੋ ਨਾਈਸਲੀ ਆ ਸਾਰੇ ਝੂਟੇ ਆਰਗੇਨਾਈਜ਼ਡ ਵੀ ਇਹਨਾਂ ਚੱਲ ਰਿਹਾ ਆ। ਸੋ ਥੋੜਾ ਜਿਹਾ ਡਰ ਹੁੰਦਾ ਹੀ ਸੀ, ਬਾਹਰੋਂ ਆਉਂਦੇ ਆ ਕਿ ਧੋਖਾਧੜੀ ਦਾ ਜਿਵੇਂ ਸਹੀ ਸੁਣੀਦਾ ਹੈ, ਪਰ ਬੜਾ ਵਧੀਆ ਸਿਸਟਮ ਆ ਸਾਰਾ, ਬੱਚੇ ਵੀ ਇੰਜੋਏ ਕਰ ਰਹੇ ਆ, ਸਾਰੇ ਫਰੈਂਡਲੀ ਆ, ਚੰਗਾ ਲੱਗ ਰਿਹਾ ਮੈਨੂੰ। ਤੇ ਉਹਨਾਂ ਲਈ ਇਹੀ ਆ ਕਿ ਵੱਧ ਤੋਂ ਵੱਧ ਆਉਣਾ ਚਾਹੀਦਾ ਆ।
ਕਿਉਂਕਿ ਇੱਥੇ ਕਿੰਨੇ ਬਿਜ਼ਨੈਸਿਸ ਨੇ, ਉਹਨਾਂ ਨੂੰ ਤੁਹਾਡੀ ਜ਼ਰੂਰਤ ਆ। ਅਸੀਂ ਉੱਦਾਂ ਵੀ ਅੰਮ੍ਰਿਤਸਰ ਵਾਲੇ ਖਾਣ ਪੀਣ ਦੇ ਸ਼ੌਕੀਨ ਆ, ਸੋ ਇੱਥੇ ਸਾਰਾ ਕੁਝ ਮਿਲ ਰਿਹਾ ਆ, ਸੇਲ ਵੀ ਬਹੁਤ ਵਧੀਆ ਲੱਗੀ ਹੋਈ ਆ। ਮੇਨ ਗੱਲ ਰਾਈਡਸ ਬਹੁਤ ਵਧੀਆ ਨੇ, ਸੋ ਉਹ ਮੈਨੂੰ ਬਹੁਤ ਵਧੀਆ ਲੱਗਾ।
ਹੂੰ
ਮੇਰਾ ਬੇਟਾ ਵੀ ਬਹੁਤ ਇੰਜੋਏ ਕਰ ਰਿਹਾ ਇੱਥੇ ਜੀ।
ਸਰ, ਅੰਦਰ ਇੱਕ ਫਿਸ਼ ਸ਼ੋ ਲੱਗਾ ਹੋਇਆ ਹੈ, ਜਲ ਪਰੀ ਵਾਲਾ, ਕਿੱਦਾਂ ਦਾ ਲੱਗਾ?
ਹਾਂਜੀ, ਅਸੀਂ ਦੇਖਿਆ ਮਰਮੇਡ, ਹਾਂਜੀ। ਵਧੀਆ ਲੱਗਾ ਜੀ। ਮਤਲਬ ਕਿ ਉਹ ਸ਼ੋਅ ਤੇ ਮੈਂ ਬਾਹਰ ਵੀ ਨਹੀਂ ਕਦੀ ਵੇਖਿਆ।
ਹਾਂ
ਉਹ ਸੀਗਾ ਵਧੀਆ, ਬਹੁਤ ਨਾਈਸ ਆ ਜੀ। ਮੇਰਾ ਬੱਚ- ਅਸੀਂ ਆਏ ਇਸੇ ਕਰਕੇ ਆ, ਅਸੀਂ YouTube ਤੇ ਵੀਡੀਓ ਵੇਖੀ ਸੀ ਤੇ ਬੱਚਾ ਕਹਿੰਦਾ ਸੀ ਮੈਂ ਮਰਮੇਡ ਸ਼ੋਅ ਵੇਖਣਾ ਆ, ਤੇ ਅਸੀਂ ਉਹਦੇ ਚੱਕਰ 'ਚ ਮੇਨ ਆਏ ਇੱਥੇ।
ਹੂੰ ਸਰ, ਤੁਹਾਨੂੰ ਲੱਗਦਾ ਨਹੀਂ ਇਹੋ ਜਿਹੇ ਪੰਜਾਬ ਨਾਲ ਜੋੜਨ ਵਾਲੇ, ਪੰਜਾਬੀ ਬੱਚਿਆਂ ਨੂੰ ਜੋੜਨ ਵਾਸਤੇ ਇਹੋ ਜਿਹੇ ਮੇਲੇ ਚਾਹੀਦੇ ਨੇ?
ਬਹੁਤ ਜ਼ਰੂਰੀ ਆ ਜੀ, ਬਹੁਤ। ਮੈਨੂੰ ਤਾਂ ਇਹ ਲੱਗ ਰਿਹਾ ਮੈਂ ਉਹਦੇ ਥਰੂ ਆਪਣਾ ਬਚਪਨ ਜੀ ਰਿਹਾ ਜੀ।
ਠੀਕ ਹੈ।
ਸੋ ਰੀਜ਼ਨ ਉਹ ਆ, ਪਰ ਮੈਨੂੰ ਖੁਦ ਨੂੰ ਮਜ਼ਾ ਆ ਰਿਹਾ।
ਇਹ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ- ਸ਼ਹਿਰ ਵਾਸੀ ਨੂੰ ਇਹੀ ਹੈ ਕਿ ਅਰੇਂਜਮੈਂਟ ਬਹੁਤ ਵਧੀਆ ਆ। ਮੈਂ ਵੇਖਿਆ ਗੱਡੀ ਪਾਰਕਿੰਗ ਸਿਸਟਮ, ਸਾਰਾ ਸਿਸਟਮ ਵੀ ਸਿਸਟਮੈਟਿਕ ਵੇ ਨਾਲ ਚੱਲ ਰਿਹਾ ਆ, ਤੇ ਜ਼ਰੂਰ ਆਓ ਵੱਧ ਚੜ੍ਹ ਕੇ, ਐਂਡ ਤੁਹਾਨੂੰ ਖੁਦ ਨੂੰ ਲੱਗੂਗਾ ਕਿ ਜਿਵੇਂ ਅਸੀਂ ਛੋਟੇ ਹੁੰਦੇ ਜਾਂਦੇ ਸੀ, ਇੰਜੋਏ ਕਰਦੇ ਸੀ ਮੇਲਿਆਂ 'ਚ, ਉਹੀ ਤੁਹਾਨੂੰ ਐਕਸਪੀਰੀਅੰਸ ਮਿਲੂਗਾ, ਤੇ ਵੱਧ ਚੜ੍ਹ ਕੇ ਇਹਨੂੰ ਆਉਣਾ ਚਾਹੀਦਾ ਜੀ।
ਸਰ, ਹੁਣ ਪਰਿਵਾਰ ਨੂੰ ਵੀ ਨਾਲ ਤੁਸੀਂ ਲੈ ਕੇ ਆਓਗੇ ਜੀ, ਵਾਈਫ ਜਿਵੇਂ ਵਾਈਫ?
ਬਿਲਕੁਲ ਜੀ, ਹੁਣ ਮੈਂ ਦੱਸਾਂ, ਮੈਂ ਵੀਡੀਓ ਬਣਾ ਲਈਆਂ ਜੀ ਸਾਰੀਆਂ ਛੋਟੀਆਂ ਛੋਟੀਆਂ, ਤੇ ਉਹ ਕਹਿੰਦੇ ਹੁਣ ਆਪਾਂ ਫੇਰ ਆਉਂਦੇ ਆ ਜੀ। ਬਿਲਕੁਲ ਆਉਣਗੇ ਜੀ।
ਠੀਕ।
ਠੀਕ ਠੀਕ ਹੈ।